ਜਹਾਜ਼ ਦੇ ਰਹਾ ਭਾਰਤੀ ਸਰਕਾਰ ਨੇ ਅਮਰਸਰ ਲੈਂਡ ਕਰਵਾਇਆ ਹੈਗਾ ਹੁਣ ਇਹ ਇਹਦੇ ਦੋ ਆਪ ਦੇ ਆਪ ਦੇ ਅਰਥ ਨਿਕਲਦੇ ਆ ਪਹਿਲੀ ਗੱਲ ਤਾਂ ਅਮਰੀਕਾ ਨੇ ਫੌਜੀ ਜਹਾਜ਼ ਦੀ ਵਰਤੋਂ ਕਿਉਂ ਕੀਤੀ ਉਹਦਾ ਉਹਨਾਂ ਨੇ ਇੱਕ ਪੋਲਿਟੀਕਲ ਮੈਸੇਜ ਦੇਣਾ ਸੀ ਇੱਕ ਸਿੰਬੋਲਿਕ ਮੈਸੇਜ ਦੇਣਾ ਸੀਗਾ ਉਹਨਾਂ ਨੇ ਇੱਕ ਰਾਜਨੀਤਿਕ ਮੈਸੇਜ ਭਾਰਤ ਨੂੰ ਦੇਣਾ ਸੀਗਾ ਕਿ ਅਸੀਂ ਇਹਨਾਂ ਨੂੰ ਤੁਹਾਡੇ ਜਿੱਤੇ ਇੱਥੇ ਆਉਂਦੇ ਇਹਨਾਂ ਨੂੰ ਅਸੀਂ ਇੱਕ ਤਰ੍ਹਾਂ ਆਪਦਾ ਐਨਮੀ ਸਮਝਦੇ ਹੈਗੇ ਜਿਹੜੇ ਇਸ ਤਰ੍ਹਾਂ ਦੇ ਇਲੀਗਲ ਐਂਟ੍ਰੈਂਟਸ ਆਉਂਦੇ ਹੈਗੇ ਆ ਭਾਰਤੀ ਆਉਂਦੇ ਹੈਗੇ ਆ ਸੋ ਪਹਿਲੀ ਗੱਲ ਇਹ ਸੀ ਦੂਜਾ ਉਹ ਆਉਦਾ ਇੱਕ ਫੌਜੀ ਦਬਦਬਾ ਵੀ ਪਾਉਣਾ ਚਾਹੁੰਦੇ ਆ ਕਿਉਂਕਿ ਪਿਛਲੇ ਸਾਲ ਵੀ ਤਾਂ 1100 ਦੇ ਕਰੀਬ ਭਾਰਤੀ ਰਿਪੋਰਟ ਕੀਤੇ ਗਏ ਆਮ ਚਾਰਟਰਡ ਪਲੇਨਸ ਰਾਹੀਂ ਇੱਥੇ ਭੇਜ ਦਿੱਤੇ ਗਏ ਆ ਪਰ ਐਤ ਕੀ ਵਾਰ ਜਿਹੜੇ ਭੇਜੇ ਗਏ ਹਾਲਾਂਕਿ ਗਿਣਤੀ ਹਾਲੇ ਛੋਟੀ ਹੈਗੀ ਆ ਬਟ ਉਹਨਾਂ ਨੇ ਆਪਦਾ ਜਿਹੜਾ ਸਿੰਬੋਲਿਕ ਕਿ ਮੈਸੇਜ ਦਿੱਤਾ ਇੱਕ ਰਾਜਨੀਤਿਕ ਮੈਸੇਜ ਦਿੱਤਾ ਇੱਕ ਸਿੰਬਲਿਜ਼ਮ ਆਦਾ ਫੌਜੀ ਤਾਕਤ ਅਮਰੀਕਾ ਨੇ ਦਿਖਾਇਆ ਵਾਇਗਰੂਜੀ ਦਾ ਖਾਲਸਾ ਵਾਇਗਰੂਜੀ ਦੀ ਫਤਿਹ ਅੱਜ ਜਿਹੜਾ ਅਮਰੀਕੀ ਜਹਾਜ਼ ਡਿਪੋਰਟ ਹੋਏ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਉਤਰਿਆ ਹੈ ਇਦੇ ਕਈ ਮਤਲਬ ਨਿਕਲਦੇ ਪਏ ਆ ਕਈ ਪੂਰਾਜਨਿਤਿਕ ਮਤਲਬ ਵੀ ਹੈਗੇ ਆ ਤੇ ਕਈ ਪੰਜਾਬੀ ਆਸਤੇ ਵੀ ਸੁਨੇਹੇ ਹੈਗੇ ਆ ਵੱਡੀ ਗੱਲ ਤੇ ਇਹ ਆ ਕਿ ਵੀ ਇਹ ਫੌਜੀ ਜਹਾਜ਼ ਉਤਾਰਿਆ ਗਿਆ ਜਿਹੜਾ ਲਿਹਾਕੇ ਉਤਾਰਿਆ ਤੇ ਇਹ ਪਹਿਲੀ ਵਾਰ ਹੋਇਆ ਕਿ ਵੀ ਕਿਸੇ ਫੌਜੀ ਜਹਾਜ਼ ਰਾਈ ਜਿਹੜਾ ਹੈਗਾ ਆਪਣਾ ਰਿਪੋਰਟ ਹੋਇਆ ਲੋਕ ਹਾਲਾਂਕਿ ਫੌਜੀ ਜਹਾਜ਼ ਤੇ ਜਿਹੜੇ ਰਿਪੋਰਟ ਕੀਤੇ ਜਾਂਦੇ ਆ ਉਹ ਬਹੁਤ ਮਹਿੰਗਾ ਖਰਚਾ ਉਹਦੇ ਚ 4500 ਤੋਂ 4700 ਡਾਲਰ ਪਰ ਪਰਸਨ ਲੱਗ ਰਿਹਾ ਤੇ ਜੇ ਉਹ ਹੀ ਚਾਰਟਰਡ ਪਲੇਨ ਜਾਂ ਦੂਜਾ ਜਹਾਜ਼ ਹੁੰਦਾ ਤਾਂ 8-900 ਹਜ਼ਾਰ ਡਾਲਰ ਤੱਕ ਖਰਚੇ 'ਚ ਸਵਾਰੀ ਨੂੰ ਇੱਥੇ ਭੇਜਿਆ ਜਾ ਸਕਦਾ ਸੀਗਾ ਤੇ ਦੂਜੀ ਗੱਲ ਇਹਦੇ 'ਚ ਵੱਡੀ ਵੇਖਣ ਦੀ ਗੱਲ ਆਈ ਹੈ ਕਿ ਇਹ ਜਹਾਜ਼ ਦੇਣਾ ਭਾਰਤੀ ਸਰਕਾਰ ਨੇ ਅਮਨਸਰ ਲੈਂਡ ਕਰਵਾਇਆ ਹੈਗਾ ਹੁਣ ਇਹ ਇਹਦੇ ਦੋ ਆਪ ਦੇ ਆਪ ਦੇ ਅਰਥ ਨਿਕਲਦੇ ਆ ਪਹਿਲੀ ਗੱਲ ਤਾਂ ਅਮਰੀਕਾ ਨੇ ਫੌਜੀ ਜਹਾਜ਼ ਦੀ ਵਰਤੋਂ ਕਿਉਂ ਕੀਤੀ ਉਹਦਾ ਉਹਨਾਂ ਨੇ ਇੱਕ ਪੋਲਿਟੀਕਲ ਮੈਸੇਜ ਦੇਣਾ ਸੀ ਇੱਕ ਸਿੰਬੋਲਿਕ ਮੈਸੇਜ ਦੇਣਾ ਸੀਗਾ ਉਹਨਾਂ ਨੇ ਇੱਕ ਰਾਜਨੀਤਿਕ ਮੈਸੇਜ ਭਾਰਤ ਨੂੰ ਦੇਣਾ ਸੀਗਾ ਕਿ ਅਸੀਂ ਇਹਨਾਂ ਨੂੰ ਤੁਹਾਡੇ ਜਿੱਤੇ ਇੱਥੇ ਆਉਂਦੇ ਇਹਨਾਂ ਨੂੰ ਅਸੀਂ ਇੱਕ ਤਰ੍ਹਾਂ ਆਪਦਾ ਐਨਮੀ ਸਮਝਦੇ ਹੈਗੇ ਜਿਹੜੇ ਇਸ ਤਰ੍ਹਾਂ ਦੇ ਇਲੀਗਲ ਐਂਟ੍ਰੈਂਸ ਆਉਂਦੇ ਹੈਗੇ ਆ ਭਾਰਤੀ ਆਉਂਦੇ ਹੈਗੇ ਆ ਸੋ ਪਹਿਲੀ ਗੱਲ ਇਹ ਸੀ ਦੂਜਾ ਉਹ ਆਉਂਦਾ ਇੱਕ ਫੌਜੀ ਦਬਦਬਾ ਵੀ ਪਾਉਣਾ ਚਾਹੁੰਦੇ ਆ ਕਿਉਂਕਿ ਪਿਛਲੇ ਸਾਲ ਵੀ ਇੰਨੇ ਤਾਂ 1100 ਦੇ ਕਰੀਬ ਭਾਰਤੀ ਰਿਪੋਰਟ ਕੀਤੇ ਗਏ ਆ ਆਮ ਚਾਰਟਰਡ ਪਲੇਨਸ ਰਾਹੀਂ ਇੱਥੇ ਭੇਜ ਦਿੱਤੇ ਗਏ ਆ ਪਰ ਐਤ ਕੀ ਵਾਰ ਜਿਹੜੇ ਭੇਜੇ ਗਏ ਹਾਲਾਂਕਿ ਗਿਣਤੀ ਹਾਲੇ ਛੋਟੀ ਹੈਗੀ ਆ ਬਟ ਉਹਨਾਂ ਨੇ ਆਪਦਾ ਜਿਹੜਾ ਸਿੰਬੋਲਿਕ ਕਿ ਮੈਸੇਜ ਦਿੱਤਾ ਇੱਕ ਰਾਜਨੀਤਿਕ ਮੈਸੇਜ ਦਿੱਤਾ ਇੱਕ ਸਿੰਬਲਿ ਫੌਜੀ ਤਾਕਤ ਅਮਰੀਕਾ ਨੇ ਦਿਖਾਇਆ ਦੂਜੀ ਗੱਲ ਭਾਰਤ ਨੇ ਜਿਹੜਾ ਉਹਨੂੰ ਅਲਾਉ ਕੀਤਾ ਅੰਮ੍ਰਿਤਸਰ ਉਤਰਨ ਦਾ ਉਹਦਾ ਇਹ ਹੈ ਕਿ ਜਦੋਂ ਜੇ ਉਹੀ ਜਹਾਜ਼ ਦਿੱਲੀ ਉਤਰਦਾ ਤਾਂ ਉਹਦਾ ਪ੍ਰੈਸ ਦੇ ਵਿੱਚ ਤੇ ਹੋਰਾਂ ਵਿੱਚ ਬਹੁਤ ਤਵਾਵਿਲਾ ਉੱਠਣਾ ਸੀ ਤੇ ਸਿੱਧਾ ਮੋਦੀ ਸਰਕਾਰ ਤੇ ਭਾਰਤੀ ਡਿਪਲੋਮੇਸੀ ਦਾ ਜਿਹੜਾ ਫੇਲਿਅਰ ਹੋਇਆ ਉਹਦੇ ਉੱਤੇ ਇਹ ਗੱਲਾਂ ਆਉਣੀਆਂ ਸੀਗੀਆਂ ਤੇ ਸਾਰੇ ਹਿੰਦੁਸਤਾਨ ਚੋਂ ਗੱਲ ਫੈਲਸੀ ਇੱਕ ਤਾਂ ਉਹਨਾਂ ਨੇ ਉਹ ਕੰਟੇਨ ਕਰਨ ਦੀ ਕੋਸ਼ਿਸ਼ ਕੀਤੀ ਆ ਦੂਜਾ ਉਹਨਾਂ ਨੇ ਇੱਕ ਇਹ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਆ ਇੱਕ ਬਰਤਾਨ ਸਿਰਜਣ ਦੀ ਕੋਸ਼ਿਸ਼ ਕੀਤੀ ਆ ਕਿ ਇਹ ਮਸਲਾ ਸਿਰਫ ਪੰਜਾਬੀਆਂ ਦਾ ਹਾਲਾਂਕਿ ਜਹਾਜ਼ ਦੇ ਵਿੱਚ ਤਾਂ ਗੁਜਰਾਤੀ ਵੀ ਆਏ ਆ ਹਰਿਆਣਵੀ ਵੀ ਆਏ ਆ ਪੰਜਾਬੀ ਵੀ ਆਏ ਆ ਹੋਰ ਲੋਕਾਂ ਸਟੇਟਸ ਦੇ ਲੋਕ ਵੀ ਆਏ ਆ ਜੇ ਜੇ ਦਿੱਲੀ ਉਤਾਰਿਆ ਜਾਂਦਾ ਤਾਂ ਉਹਨਾਂ ਨੂੰ ਆਦੇ ਆਦੇ ਘਰੇ ਜਾਣਾ ਬਹੁਤ ਸੌਖਾ ਸੀ ਪਰ ਉਹਨਾਂ ਨੇ ਖਾਸ ਕਰਕੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਐਜ਼ ਇਫ ਇਹ ਸਿਰਫ ਪੰਜਾਬੀਆਂ ਨੂੰ ਹੀ ਉੱਥੋਂ ਰਿਪੋਰਟ ਕੀਤਾ ਗਿਆ ਕਿ ਤੇ ਬਾਕੀ ਭਾਰਤ ਦੇ ਲੋਕਾਂ ਨੂੰ ਨਹੀਂ ਕੀਤਾ ਗਿਆ ਆਪਦੀ ਪੋਲੀਟੀਕਲ ਇਮੇਜ ਨੂੰ ਸਾਖ ਨੂੰ ਸਹੀ ਰੱਖਣ ਵਾਸਤੇ ਤੇ ਪੰਜਾਬੀਆਂ ਦੇ ਬਰੋ ਦਿੱਕ ਬ੍ਰਿਤਾੰਤ ਸਿਰਜਣ ਵਾਸਤੇ ਸੋ ਆਪਾਂ ਨੂੰ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ ਹੈ ਇਸ ਟਾਈਮ ਅਮਰੀਕਾ ਦੇ ਵਿੱਚ ਤਕਰੀਬਨ 7.5 ਲੱਖ ਪਾਰਟੀ ਮੂਲ ਦੇ ਲੋਕ ਕਿ ਵਸਦੇ ਆ ਜਿਨ੍ਹਾਂ ਦੇ ਵਿੱਚ ਨਾਲ ਹੀ ਕੋਈ 2 ਕੁ ਲੱਖ ਦੇ ਕਰੀਬ ਜਿਹੜੇ ਹੈਗੇ ਆ ਉਹ ਇਲੀਗਲ ਇੰਟਰਨੈਂਟਸ ਆ ਜਿਨ੍ਹਾਂ ਚੋਂ 20000 ਉਹਨਾਂ ਨੇ ਸਪੌਟ ਕਰ ਲਏ ਹੈਗੇ ਆ 18000 ਪੇਪਰਲੈਸ ਆ 2500 ਉਹਨਾਂ ਦੀਆਂ ਜੇਲਾਂ ਚੇਗੇ ਆ ਡਰ ਰੀਜਨਸ ਕਰਕੇ ਜਿਨ੍ਹਾਂ ਨੂੰ ਵਾਪਸ ਭੇਜਿਆ ਜਾਊ ਮੇਰਾ ਸਨੇਹਾ ਪੰਜਾਬੀਆਂ ਨੂੰ ਇਹੀ ਆ ਕਿ ਭਾਈ ਐਵੇਂ ਨਾ ਜਾਓ ਇਲੀਗਲ ਨਾ ਜਾਓ ਤੁਸੀਂ ਜੇ ਜਾਣਾ ਹੀ ਆ ਤਾਂ ਕੋਈ ਆਪ ਦਾ ਸਹੀ ਤਰੀਕੇ ਨਾਲ ਜਾਓ ਅਬਲ ਆਪਣੇ ਆਪ ਦੇ ਮੁਲਕ 'ਚ ਬਹੁਤ ਸੁਣੀ ਰੋਟੀ ਆ ਆਪਾਂ ਕਿਉਂ ਦਰਦਰ ਠੱਕੇ ਖਾਨੇ ਆ ਕਿਸੇ ਹੋਰ ਥਾਂ ਜਾਣੇ ਆ ਇੱਥੇ ਬਹੁਤ ਸੋਹਣੀ ਥਾਂ ਆ ਇੱਥੇ ਮਿਹਨਤ ਕਰੋ ਇੱਥੇ ਠੀਕ ਆ ਕੁਝ ਔਕਣਾ ਕੁਝ ਚੁਣੌਤੀਆਂ ਹੈਗੀਆਂ ਪਰ ਉਹ ਚੁਣੌਤੀਆਂ ਤਾਂ ਦੁਨੀਆ ਭਰ ਚ ਹੀ ਹੁੰਦੀਆਂ ਆ ਅਡਡ ਥਾਂਵਾਂ ਦੀ ਅਡਡ ਹੁੰਦੀਆਂ ਜਿਹੜੇ ਉੱਥੇ ਗਏ ਆ ਉਹਨਾਂ ਨੂੰ ਵੀ ਪਤਾ ਹੈ ਕਿ ਉੱਥੇ ਕਿੰਨਾ ਸੌਖ ਹੈਗੀ ਆ ਤੇ ਆਪਦੇ ਮੁਲਕ ਚ ਵਸੋ ਜੋ ਸੁਖ ਛੱਜੂ ਦੇ ਚਵਾਰੇ ਨਾ ਬਲਕ ਨਾ ਬਖਾਰੇ ਵਾਇਗਰੂ ਜੀ ਦਾ ਖਾਲਸਾ ਵਾਇਗਰੂ